babajiwanSingh ਜੀ ਨੇ ਜੇ ਸੀਸ ਲਿਆਂਦਾ ਹੈ, ਕੱਲੇ ਰੰਗਰੇਟੇ ਸਿੱਖਾਂ ਵਾਸਤੇ ਨਹੀਂ ਲਿਆਂਦਾ, ਜੱਟਾਂ ਦਾ ਵੀ ਉਨਾ ਹੀ ਹੈ ਤੇ ਮਜ਼੍ਹਬੀ ਸਿੱਖਾਂ ਦਾ ਵੀ ਉਨਾ ਹੀ ਹੈ, ਰਮਦਾਸੀਆਂ ਦਾ ਵੀ ਉਨਾ ਹੀ ਹੈ। ਆਪਾਂ ਜਾਤਾਂ ਪਾਤਾਂ ਚੋਂ ਨਿਕਲ ਜਾਈਏ।
ਹੂੰ
ਸਾਹਿਬ bhaiJaitaJi babajiwanSingh ਦੀ ਸ਼ਾਦੀ ਹੈ ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਜੱਟ ਘਰਾਣੇ ਦੇ ਵਿੱਚ ਕੀਤੀ ਹੈ। ਪੱਟੀ ਦੇ ਸਿੱਖ ਜੱਟ ਹੋਏ ਆ ਭਾਈ ਸੁਜਾਨ ਸਿੰਘ ਜੀ।
ਠੀਕ ਹੈ ਜੀ।
ਉਹ ਅਨੰਦਪੁਰ ਸਾਹਿਬ ਦੇ ਵਿੱਚ ਆਏ ਆਪਣੇ ਕਾਰੋਬਾਰ ਦੇਖਣ ਵਾਸਤੇ।
ਹੂੰ
ਆ ਜਾ ਕੇ ਆਪਣੀ ਲੜਕੀ ਨੂੰ ਲੈ ਕੇ ਹਾਜ਼ਰ ਹੋਇਆ। ਇਹ ਵੀ ਹੁਣ ਇਹ ਵਿਆਹਣ ਯੋਗ ਹੈ, ਇਹਦੀ ਸ਼ਾਦੀ ਹੁਣ ਤੁਸੀਂ ਆਪਦੀ ਜਿੱਥੇ ਚਾਹੋ ਉੱਥੇ ਕਰ ਦਿਓ। ਚੰਗਾ, ਫਿਰ ਇਹ ਮੇਰਾ ਜਰਨੈਲ ਹੈ bhaiJaitaJi, ਮੇਰੀਆਂ ਖਾਲਸਾ ਫੌਜਾਂ ਦਾ ਸ਼੍ਰੋਮਣੀ ਜਰਨੈਲ ਹੈ, ਇਹਦੀ ਸ਼ਾਦੀ ਇਹਦੇ ਨਾਲ ਕਰ ਦਿਓ।
ਹੂੰ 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 ਹੂੰ
ਦੇਖੋ ਕਿੱਡੀ ਵੱਡੀ ਗੱਲ ਹੈ।
ਹਾਂ
bhaiJaitaJi ਦੀ ਸ਼ਾਦੀ ਜੱਟ ਘਰਾਣੇ ਦੇ ਵਿੱਚ ਪੱਟੀ ਦੇ ਸਿੱਖ ਜੱਟ ਭਾਈ ਸੁਜਾਨ ਸਿੰਘ ਦੀ ਲੜਕੀ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਕਰਾਈ।
ਹਾਂ
ਕਿਉਂ ਕਰਾਈ?
ਇਹ ਵੀ ਇਹ ਵੀ ਰੰਗਰੇਟਾ, ਉਹ ਵੀ ਰੰਗ- ਜੇ ਬਾਬਾ ਦੀਪ ਸਿੰਘ ਉਹ ਵੀ ਰੰਗਰੇਟਾ, ਅਹ ਹਰੀ ਸਿੰਘ ਨਲੂਆ ਉਹ ਵੀ ਰੰਗਰੇਟਾ, ਬੰਦਾ ਸਿੰਘ ਬਹਾਦਰ ਜੀ ਇਹ ਵੀ ਰੰਗਰੇਟਾ। ਮਤਲਬ ਕਿ ਇਹ ਚੀਜ਼ਾਂ ਇਹ ਕਿੱਥੋਂ ਤੱਕ ਸਹੀ ਨੇ ਜਾਂ ਤੁਹਾਨੂੰ ਕਿਵੇਂ ਲੱਗਦੀਆਂ ਨੇ ਇਹ ਚੀਜ਼ਾਂ?
ਇਹਦੇ ਵਾਸਤੇ ਖੋਜ ਦੀ ਬੜੀ ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ ਜੇ ਖੋਜ ਦੀ।
ਹਾਂ, ਬੰਦਾ ਸਿੰਘ ਬਹਾਦਰ, ਹਾਂ।
ਇਹ ਜਰਨੈਲ ਹੈ ਸਾਡੇ ਸਿੱਖ ਪੰਥ ਦੇ ਸਾਡੇ ਅਹ, ਜਰਨੈਲ ਨੇ, ਪਰ ਇਹਨਾਂ ਬਾਰੇ ਵਾਦ ਵਿਵਾਦ ਵਿੱਚ ਪੈਣ ਤੋਂ ਨਾਲੋਂ ਅਕਾਲ ਤਖਤ ਨੂੰ ਇਹ ਗੱਲ ਚਾਹੀਦੀ ਹੈ ਕਿ ਸਾਰੇ ਵਿਦਵਾਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਸਾਰਿਆਂ ਦੇ ਸੁਝਾਅ ਲਏ ਜਾਣ, ਸਾਰਿਆਂ ਦੀਆਂ ਲਿਖਤਾਂ ਜਿਹੜੀਆਂ ਉਹ ਵੇਖੀਆਂ ਜਾਣ ਤੇ ਨਿਰਣਾ ਕੀਤਾ ਜਾਵੇ ਕਿ ਸੱਚ ਕੀ ਹੈ ਤੇ ਝੂਠ ਕੀ ਹੈ, ਤਾਂ ਕਿ ਇਹ ਜਿਹੜੇ ਸੰਗਤਾਂ ਵਿੱਚ ਭੁਲੇਖੇ ਪਾਏ ਜਾ ਰਹੇ ਅੱਜ, ਇਹ ਕਿਸੇ ਵੀ ਤਰ੍ਹਾਂ ਦੇ ਭੁਲੇਖੇ ਨਹੀਂ ਰਹਿਣੇ ਚਾਹੀਦੇ, ਇਹ ਭੁਲੇਖੇ ਦੂਰ ਹੋਣੇ ਚਾਹੀਦੇ ਆ।
ਹੂੰ
ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਤਾਂ ਕਿ ਅਸੀਂ ਆਪਣੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨੂੰ ਇਹ ਗੱਲ ਦੱਸ ਸਕੀਏ ਕਿ ਨਹੀਂ, ਜੇ ਰੰਗਰੇਟਿਆਂ ਦੀ ਕੁਰਬਾਨੀ ਹੈ, ਉੱਥੇ ਜੱਟ ਸਿੱਖਾਂ ਦੀ ਵੀ ਕੁਰਬਾਨੀ ਹੈ, ਉੱਥੇ ਰਮਦਾਸੀਆ ਸਿੱਖਾਂ ਦੀ ਵੀ ਕੁਰਬਾਨੀ ਹੈ, ਉੱਥੇ ਦੂਸਰੀਆਂ ਕਾਸਟਾਂ ਦੀ ਵੀ ਕੁਰਬਾਨੀ ਹੈਗੀ ਆ, ਪਰ ਜਾਤ ਪਾਤ ਵਿੱਚੋਂ ਸਾਨੂੰ ਗੁਰੂ ਸਾਹਿਬ ਨੇ ਕੱਢਿਆ, ਸਾਨੂੰ ਨਿਕਲਣਾ ਚਾਹੀਦਾ।
ਸਾਰੇ ਸਿੱਖ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਹਰ ਵਾਰ ਦੀ ਤਰ੍ਹਾਂ ਇਸ ਵਾਰ ਆਪਾਂ ਹਾਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ, ਤੇ ਅੱਜ ਅਸੀਂ ਜਿਸ ਅਸਥਾਨ ਦੇ ਉੱਤੇ ਖੜੇ ਹਾਂ, ਸ਼੍ਰੋਮਣੀ ਜਰਨੈਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਸਤਿਗੁਰੂ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਔਰ ਸਿੱਖ ਕੌਮ ਦੇ ਮਹਾਨ ਜਰਨੈਲ babajiwanSingh ਜੀ, bhaiJaitaji, ਸਫਰੇ ਸ਼ਹਾਦਤ ਦੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਉਹਨਾਂ ਦੇ ਪਾਵਨ ਅਸਥਾਨ ਦਰਸ਼ਨ ਤੁਹਾਨੂੰ ਕਰਵਾਉਣੇ ਨੇ। ਨਾਲ ਬਾਬਾ ਜੀਵਨ ਸਿੰਘ ਜੀ ਦੀ ਅੱਠਵੀਂ ਥਾਂ ਦੇ ਉੱਤੇ ਉਹਨਾਂ ਦੀ ਜੋ ਪਰਿਵਾਰਕ ਅੰਸ਼ ਬੰਸ ਬੰਸ਼ਾਵਲੀ ਹੈ, ਉਹਨਾਂ ਦੇ ਵਿੱਚੋਂ ਬਾਬਾ ਤੀਰਥ ਸਿੰਘ ਜੀ, ਜੋ ਬਾਬਾ ਜੀਵਨ ਸਿੰਘ ਜੀ ਦੀ ਅੱਠਵੀਂ ਥਾਂ ਦੇ ਉੱਤੇ ਉਹਨਾਂ ਦੀ ਅੰਸ਼ ਵੰਸ਼ ਦੇ ਵਿੱਚੋਂ ਨੇ। ਤੁਸੀਂ ਸਕਰੀਨ ਦੇ ਉੱਪਰ ਦਰਸ਼ਨ ਵੀ ਉਹਨਾਂ ਦੇ ਕਰ ਰਹੇ ਹੋ। ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਆਓ ਸਭ ਤੋਂ ਪਹਿਲਾਂ ਬਾਬਾ ਤੀਰਥ ਸਿੰਘ ਦੇ ਨਾਲ ਆਪਾਂ ਫਤਿਹ ਸਾਂਝ ਕਰਦੇ ਹਾਂ ਜੀ, ਔਰ ਫਿਰ ਨਾਲ ਨਾਲ ਆਪਾਂ ਜਿਹੜਾ ਹੈ ਉਹ ਇਤਿਹਾਸ ਦੀ ਜਿਹੜੀ ਜਾਣਕਾਰੀ ਉਹਨਾਂ ਦੇ ਕੋਲੋਂ ਆਪਾਂ ਲਵਾਂਗੇ। ਸਭ ਤੋਂ ਪਹਿਲਾਂ ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ਾਂ ਵਿਦੇਸ਼ਾਂ ਵਿੱਚ ਸਮੁੱਚੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬਾਬਾ ਤੀਰਥ ਸਿੰਘ ਜੀ, ਅਸੀਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾਣਕਾਰੀ ਮੈਂ ਇਹ ਲੈਣੀ ਚਾਹੁੰਦਾ ਵੀ ਤੁਸੀਂ ਅਹ ਜਿਹੜਾ ਆ ਲਿਖਤ ਵੀ ਮੇਰੇ ਹੱਥ ਦੇ ਵਿੱਚ ਹੈ ਵੀ ਤੁਸੀਂ ਬਾਬਾ ਜੈਤਾ ਜੀ, ਭਾਈ ਜੀਵਨ ਸਿੰਘ ਜੀ ਦੀ ਅੱਠਵੀਂ ਸਥਾਨ ਦੇ ਉੱਪਰ ਹੋ। ਸਭ ਤੋਂ ਪਹਿਲਾਂ ਸਾਨੂੰ ਉਹ ਅੱਠਵੀਂ ਸਥਾਨ ਦੀ ਜਿਹੜੀ ਹੈ ਉਹ ਜਾਣਕਾਰੀ ਸਾਨੂੰ ਜ਼ਰੂਰ ਦਿਓ ਆਰੰਭਤਾ ਦੇ ਵਿੱਚ।
ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਦੇ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਸਾਹਿਬ bhaiJaita ਜੀ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਸਾਹਿਬ ਜੀ ਦਾ ਸੀਸ ਲਿਆਉਣ ਤੋਂ ਬਾਅਦ ਉਨੱਤੀ ਸਾਲ ਬਹਿ ਕੇ ਤਪੱਸਿਆ ਕੀਤੀ, ਸਿਮਰਨ ਕੀਤਾ, ਭਗਤੀ ਕੀਤੀ ਤੇ ਇਸ ਧਰਤੀ ਨੂੰ ਭਾਗ ਲਾਏ। ਗੁਰਮੁਖ ਪਿਆਰਿਓ, ਭਾਈ ਸਾਹਿਬ ਜੀ ਨੇ ਬਹੁਤ ਵਧੀਆ ਸਵਾਲ ਪੁੱਛਿਆ। ਗੁਰਮੁਖੋ, ਅਸੀਂ ਉਸ ਪਰਿਵਾਰ ਦੇ ਵਿੱਚੋਂ ਚਲੇ ਆ ਰਹੇ ਹਾਂ। ਸਾਹਿਬ bhaiJaita ਜੀ ਬਾਬਾ ਜੀਵਨ ਸਿੰਘ ਜੀ ਦਾ ਖਾਨਦਾਨ ਅੱਠਵੀਂ ਅੰਸ਼ ਬੰਸ ਦੇ ਵਿੱਚੋਂ ਦਾਸ ਇਸ ਸਥਾਨ ਦਾ ਬਤੌਰ ਪ੍ਰਬੰਧਕ ਮੁੱਖ ਸੇਵਾਦਾਰ ਹੋਣ ਦੇ ਨਾਤੇ ਆਪ ਸਭ ਸੰਗਤਾਂ ਦੇ ਨਾਲ ਸਾਂਝ ਪਾ ਰਹੇ ਹਾਂ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਸਾਨੂੰ ਜੋ ਸਾਡੇ ਬਜ਼ੁਰਗ ਇਹ ਗੱਲ ਦੱਸਦੇ ਆਏ ਆ, ਅਸੀਂ ਭਾਈ ਕਲਿਆਣਾ ਜੀ, ਭਾਈ ਕਲਿਆਣਾ ਜੀ ਦੇ ਸੁਪੁੱਤਰ ਹੋਏ ਆ ਭਾਈ ਸੁਖਭਾਨ ਜੀ, ਸੁਖਭਾਨ ਜੀ ਦੇ ਸੁਪੁੱਤਰ ਹੋਏ ਆ ਭਾਈ ਜਸਭਾਨ ਜੀ, ਭਾਈ ਜਸਭਾਨ ਜੀ ਦੇ ਸੁਪੁੱਤਰ ਹੋਏ ਆ ਭਾਈ ਆਗਿਆ ਰਾਮ ਜੀ ਤੇ ਬਾਬਾ ਸਦਾਨੰਦ ਜੀ।
ਸੁਖਪਾਨ ਤੇ ਭਾਈ ਸਦਾਨੰਦ ਜੀ।
ਬਾਬਾ ਸਦਾਨੰਦ ਜੀ ਦੇ ਸੁਪੁੱਤਰ ਹੋਏ ਆ bhaiJaita ਜੀ ਤੇ ਭਾਈ ਸੰਗਤਾ ਜੀ।
ਹੂੰ ਭਾਈ ਸੰਗਤਾ ਜੀ, ਸੰਤ ਜੀ, ਇਹ ਭਾਈ ਸੰਗਤ ਸਿੰਘ ਹੀ ਨੇ।
ਭਾਈ ਸੰਗਤ ਸਿੰਘ, ਸੰਤ ਸਿੰਘ ਨਹੀਂ, ਭਾਈ ਸੰਗਤ ਸਿੰਘ ਜੀ।
ਹਾਂ, ਸੰਤ ਸੰਗਤ ਸਿੰਘ, ਹਾਂ।
ਭਾਈ ਸੰਗਤ ਸਿੰਘ ਤੇ bhaiJaita ਜੀ ਦੋਨੋਂ ਸਗੇ ਭਰਾ ਏ।
ਹੂੰ ਇਹ ਦੋਨੋਂ ਭਰਾ ਨੇ। ਹੂੰ
bhaiJaita ਜੀ ਦੇ ਛੋਟੇ ਭਰਾ ਨੇ ਬਾਬਾ ਸੰਗਤ ਸਿੰਘ ਜੀ।
ਜਿਨ੍ਹਾਂ ਦੇ ਬਾਰੇ ਅੱਗੇ ਉਹਨਾਂ ਦੀ ਔਲਾਦ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ, ਪਰੰਤੂ ਭਾਈ ਜੈਤਾ ਜੀ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਹੈ, ਉਹਨਾਂ ਦੇ ਚਾਰ ਸਾਹਿਬਜ਼ਾਦੇ ਹੋਏ ਭਾਈ ਜੈਤਾ ਜੀ ਦੇ, ਬਾਬਾ ਸੇਵਾ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ, ਬਾਬਾ ਗੁਰਦਿਆਲ ਸਿੰਘ ਜੀ, ਬਾਬਾ ਗੁਲਜ਼ਾਰ ਸਿੰਘ ਜੀ।
ਹੂੰ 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 ਹੂੰ
ਚਾਰ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ, ਚਾਰ ਸੁਪੁੱਤਰ ਸਾਹਿਬ ਭਾਈ ਜੈਤਾ ਜੀ ਦੇ।
ਹੂੰ ਹੂੰ
ਦੋ ਸਰਹੰਦ ਦੀ ਜੰਗ ਵਿੱਚ ਸ਼ਹੀਦ ਹੋਏ ਆ, ਦੋ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ ਆ। ਚਾਰਾਂ ਦੀ ਸ਼ਾਦੀ
ਸਰਹੰਦ ਦੀ ਜੰਗ ਜਿਹੜੀ ਬੰਦਾ ਸਿੰਘ ਬਹਾਦਰ ਵੇਲੇ ਹੋਈ ਜੀ?
ਚਾਰਾਂ ਦੀ ਸ਼ਾਦੀ ਨਹੀਂ ਹੋਈ ਹੋਈ ਸੀਗੀ।
ਅੱਛਾ।
ਇਹ ਜਿਹੜੀ ਜੰਗ ਚਮਕੌਰ ਦੀ ਹੋਈ ਹੈ ਨਾ, ਉਹਦੇ ਵਿੱਚ ਸ਼ਹੀਦ ਹੋਏ ਆ ਦੋ ਵੱਡੇ ਸਾਹਿਬਜ਼ਾਦੇ ਭਾਈ ਜੈਤਾ ਜੀ ਦੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ।
ਹੂੰ ਦੋ ਪੁੱਤ ਬੱਚ- ਦੋ। ਹਾਂ।
ਦਾਸ ਭਾਈ ਆਗਿਆ ਰਾਮ ਜੀ, babajiwanSingh ਜੀ ਦੇ ਤਾਇਆ ਜੀ ਭਾਈ ਆਗਿਆ ਰਾਮ ਦੀ ਜਿਹੜੀ ਔਲਾਦ ਹੈ ਉਹ ਅਸੀਂ ਚੱਲੇ ਆ ਰਹੇ ਹਾਂ।
ਅੱਛਾ। ਹੂੰ
ਭਾਈ ਆਗਿਆ ਰਾਮ ਦੇ ਸੁਪੁੱਤਰ ਹੋਏ ਆ ਭਾਈ ਕਰਮ ਸਿੰਘ ਜੀ, ਜਿਹੜੇ ਉਸ ਵੇਲੇ ਕਰਮਦਾਸ ਸੀਗੇ, ਅੰਮ੍ਰਿਤ ਛਕ ਕੇ ਕਰਮ ਸਿੰਘ ਬਣੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸਮਕਾਲੀ ਸੀਗੇ।
ਹੂੰ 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 ਹੂੰ
ਭਾਈ ਕਰਮਦਾਸ ਜੀ ਦੇ ਜਿਹੜੇ ਸੁਪੁੱਤਰ ਹੋਏ ਆ ਭਾਈ
ਮੂਲਾ ਜੀ, ਹੂੰ ਮੂਲਾ ਸਿੰਘ ਜੀ,
ਭਾਈ ਮੂਲਾ ਸਿੰਘ, ਭਾਈ ਮੂਲਾ ਸਿੰਘ ਜੀ, ਭਾਈ ਮੂਲਾ ਸਿੰਘ ਦੇ ਸੁਪੁੱਤਰ ਹੋਏ ਆ ਭਾਈ
ਈਸ਼ਰ ਸਿੰਘ ਭੂਪ ਸਿੰਘ।
ਈਸ਼ਰ ਸਿੰਘ,
ਹਾਂ, ਕਿਉਂਕਿ ਤੁਹਾ ਤੁਸੀਂ ਮੈਨੂੰ ਆ ਦਿੱਤੀ ਹੋਈ ਹੈ ਨਾ।
ਭਾਈ ਈਸ਼ਰ ਸਿੰਘ ਜੀ, ਭਾਈ ਈਸ਼ਰ ਸਿੰਘ ਦਾ ਸੁਪੁੱਤਰ ਹੋਇਆ ਭਾਈ ਰਾਮ ਸਿੰਘ ਜੀ, ਭਾਈ ਰਾਮ ਸਿੰਘ ਦਾ ਸੁਪੁੱਤਰ ਹੋਇਆ ਭਾਈ ਪ੍ਰੇਮ ਸਿੰਘ ਜੀ, ਭਾਈ ਪ੍ਰੇਮ ਸਿੰਘ ਜੀ ਦਾ ਸੁਪੁੱਤਰ ਹੋਇਆ ਸੰਤ ਬਾਬਾ ਕਿਰਪਾਲ ਸਿੰਘ ਜੀ।
ਹਾਂ ਹਾਂ ਹਾਂਜੀ। ਹਾਂ,
ਸੰਤ ਕਿਰਪਾਲ ਸਿੰਘ ਜੀ ਦਾ ਅੱਗੇ ਦਾਸ ਤੁਹਾਡੀਆਂ ਸੰਗਤਾਂ ਦੇ ਸਾਰਿਆਂ ਦੇ ਦਰਸ਼ਨ ਕਰ ਰਿਹਾ।
ਤੁਹਾਡੇ ਤੁਹਾਡੇ ਪਿਤਾ ਜੀ।
ਮਹੰਤ ਤੀਰਥ ਸਿੰਘ ਇਸ ਸਥਾਨ ਦਾ ਮੁਖੀ ਹੋਣ ਦੇ ਨਾਤੇ ਆਪ ਸਭ ਸੰਗਤਾਂ ਦੇ ਦਰਸ਼ਨ ਕਰ ਰਹੇ ਆ।
ਅੱਛਾ ਸੰਤ ਜੀ, ਇਹ ਬਾਬਾ ਜੀ, ਇੱਕ ਮੈਨੂੰ ਗੱਲ ਦੱਸੋ, ਤੁਸੀਂ ਹੁਣ ਅੱਠਵੀਂ ਨੌਵੀਂ ਸਥਾਨ ਦੇ ਉੱਪਰੋਂ ਬਾਬਾ ਜੈਤਾ ਜੀ ਦੇ ਜੋ ਤਾਇਆ ਜੀ ਸਨ ਭਾਈ ਆਗਿਆ ਰਾਮ ਜੀ, ਉਹਨਾਂ ਦੀ ਅੱਗੇ ਅੰਸ਼ ਵੰਸ਼ ਚੱਲਦੀ ਹੈ। ਅੱਜ ਤੱਕ ਜਿਹੜਾ ਇਹ ਸਥਾਨ ਅਸੀਂ ਦੇਖ ਸੰਤ ਦਰਸ਼ਨ ਵੀ ਆਪਾਂ ਕਰਵਾਵਾਂਗੇ ਤੁਹਾਡੇ ਰਾਹੀਂ, ਇਹ ਸਥਾਨ ਆਮ ਸੰਗਤਾਂ ਦੀ ਅੱਖਾਂ ਹੇਠ ਹੁਣ ਆਇਆ, ਪਿਛਲੇ ਸਮੇਂ ਤੋਂ ਲਗਭਗ ਗੁਪਤ ਹੀ ਰਿਹਾ। ਇਹਦਾ ਕੀ ਕਾਰਨ ਮੰਨਦੇ ਹੋ?
ਕਾਰਨ ਬੜੇ ਹੈ। ਇੱਕ ਤਾਂ ਇੱਕ ਤਾਂ ਇਹ ਗੱਲ ਹੈ ਕਿ ਇਹ ਸਥਾਨ ਹੈ ਜਿਹੜਾ ਇੱਕ ਰੇਤਲੀ ਪਹਾੜੀ ਦੇ ਉੱਤੇ ਹੈ,
ਚਾਨਣਾ ਪਾ ਦਿਓ ਥੋੜਾ ਥੋੜਾ ਥੋੜਾ। ਹਾਂਜੀ। ਹੂੰ ਜਦੋਂ ਕਿ ਬਿਲਕੁਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਕਿਲ੍ਹਾ ਉਹਦੇ ਬਿਲਕੁਲ ਗੁਆਂਢ ਚ ਹੈ ਇਹ।
ਪਰ ਫਰੰਟ ਹੈ ਜਿਹੜਾ ਉਹ ਕਿਲ੍ਹੇ ਦਾ ਹੀ ਹੈ।
ਹਾਂ।
ਇਸ ਸਥਾਨ ਨੂੰ ਰਸਤੇ ਜਿਹੜੇ ਸੀਗੇ ਬਹੁਤ ਘੱਟ ਸੀਗੇ, ਰਸਤੇ ਬਹੁਤ ਘੱਟ ਸੀਗੇ, ਬਿਲਕੁਲ ਛੋਟੀ ਜਿਹੀ ਪਗਡੰਡੀ ਹੋਣੀ, ਸੰਗਤਾਂ ਨੇ ਟਾਵੀਂ ਟਾਵੀਂ ਸੰਗਤ ਆ ਕੇ ਦਰਸ਼ਨ ਕਰਦੀ ਸੀਗੀ।
ਹੂੰ ਹੂੰ ਹੂੰ
ਇਹ ਬਾਬਾ ਕਿਰਪਾਲ ਸਿੰਘ ਜੀ ਦੀ ਬਦੌਲਤ ਅੱਜ ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ।
ਹੂੰ ਹੂੰ
ਦਰਬਾਰ ਬਣ ਗਿਆ ਹੈ। ਦਰਬਾਰ ਪਹਿਲੇ ਬਿਲਕੁਲ ਇੱਕ ਛੋਟਾ ਜਿਹਾ ਕਮਰਾ ਸੀਗਾ ਜਿਸ ਦੇ ਵਿੱਚ babajiwanSingh ਜੀ ਨੇ ਤਪੱਸਿਆ ਕੀਤੀ ਹੈ। ਜਿਸ ਥੜੇ ਦੇ ਉੱਤੇ ਉਹ ਥੜਾ ਅੱਜ ਵੀ ਜਿਉਂਦਾ ਤਿਉਂ ਮੌਜੂਦ ਹੈ।
ਜਿਸ ਥੜੇ ਦੇ ਉੱਤੇ ਬਾਬਾ ਜੀ ਨੇ ਤਪੱਸਿਆ ਕੀਤੀ, ਉਸ ਥੜੇ ਦਾ, ਗੁਰਮੁਖ ਪਿਆਰਿਓ, ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸਣ ਲੱਗਿਆ ਕਿ ਅੰਮ੍ਰਿਤ ਵੇਲੇ ਹਰ ਰੋਜ਼ ਇਸ਼ਨਾਨ ਕਰਾਇਆ ਜਾਂਦਾ ਹੈ ਖੜੇ ਹੋ ਕੇ, ਸ਼ਸਤਰ ਬਸਤਰ ਸਜਾਏ ਜਾਂਦੇ ਆ ਖੜੇ ਹੋ ਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੀ ਸੇਵਾ ਕੀਤੀ ਜਾਂਦੀ ਹੈ ਖੜੇ ਹੋ ਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪਾਵਨ ਹੁਕਮਨਾਮਾ ਲਿਆ ਜਾਂਦਾ ਹੈ, ਉਹ ਵੀ ਖੜੇ ਹੋ ਕੇ ਲੈਣਾ।
ਸੰਤ ਜੀ, ਉਹ ਖੜੇ ਹੋ ਕੇ ਕਿਉਂ?
ਇਹਦਾ ਕਾਰਨ ਇਹ ਹੈ ਕਿ ਉਹ ਜਿਹੜਾ ਥੜਾ ਹੈ, ਉਹ ਹੈ ਹੀ ਓਡਾ ਹੈ ਜਿਹਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਪ੍ਰਕਾਸ਼ ਹੋਏਗਾ, ਗੁਰੂ ਗ੍ਰੰਥ ਸਾਹਿਬ ਹੀ ਸੁਭਾਇਮਾਨ ਹੋਣਗੇ, ਕੋਈ ਵਿਸ਼ੇਸ਼ ਵਿਅਕਤੀ ਉਹ ਤੇ ਬੈਠੇਗਾ ਨਹੀਂ।
ਹੂੰ। ਅੱਛਾ, ਉਸ ਨੂੰ ਤੁਸੀਂ ਵਧਾਇਆ ਨਹੀਂ ਹੈ। ਠੀਕ ਠੀਕ ਠੀਕ।
ਇੱਕ ਤਾਂ ਇਹ ਥੜਾ ਛੋਟਾ, ਦੂਸਰਾ ਜਿਸ ਥੜੇ ਦੇ ਉੱਤੇ ਉਹਨਾਂ ਸ਼ਹੀਦਾਂ ਨੇ ਤਪੱਸਿਆ ਕੀਤੀ ਹੈ, ਉਸ ਥੜੇ ਦੇ ਉੱਤੇ ਕੋਈ ਵੀ ਆਮ ਦੁਨਿਆਵੀ ਵਿਅਕਤੀ ਨਹੀਂ ਬੈਠੇਗਾ।
ਹੂੰ ਹੂੰ। ਹਾਂ। ਹੂੰ। ਤੁਸੀਂ ਥੜਾ ਉਸ ਕਰਕੇ ਛੋਟਾ ਹੀ ਰੱਖਿਆ, ਉਹ ਵਧਾਇਆ ਨਹੀਂ ਗਿਆ।
ਅੱਜ ਵੀ ਉਹ ਜਿਵੇਂ ਇਹ ਪਰੰਪਰਾ ਚੱਲੀ ਆ ਰਹੀ ਹੈ ਨਾ, ਇਹ ਪੁਰਾਤਨ ਸਮੇਂ ਤੋਂ, ਉਵੇਂ ਅੱਜ ਵੀ ਚੱਲਦੀ ਪਈ ਹੈ।
ਪੁਰਾਤਨ ਸਮੇਂ ਤੋਂ, ਹਾਂ।
ਅੱਜ ਵੀ ਸਾਰੀ ਜਿਹੜੀ ਸੇਵਾ ਹੈ ਨਾ, ਉਹ ਖੜੇ ਹੋ ਕੇ ਕਰਨੀ। ਮੈਂ ਇੱਥੇ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਵਾਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਤੁਸੀਂ ਦਰਸ਼ਨ ਕਰਦੇ ਹੋ, ਜਿਸ ਥੜੇ ਦੇ ਉੱਤੇ ਬਹਿ ਕੇ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਉਹ ਥੜਾ ਅੱਜ ਵੀ ਉਵੇਂ ਹੀ ਹੈ।
ਹੂੰ। ਹਾਂਜੀ। ਹੂੰ।
ਉਸ ਥੜੇ ਦੇ ਉੱਤੇ ਧੰਨ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸ਼ਸਤਰ ਸੁਭਾਇਮਾਨ ਹੁੰਦੇ ਨੇ, ਸੰਗਤਾਂ ਸ਼ਸਤਰਾਂ ਦੇ ਦਰਸ਼ਨ ਕਰਦੀਆਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਬਾਹਰ ਹੁੰਦਾ ਹੈ।
ਹੂੰ। ਸ਼ਸਤਰ ਸਜੇ ਹੋਏ ਨੇ, ਹਾਂ।
ਇਸੇ ਤਰ੍ਹਾਂ ਹੀ ਗੁਰਦੁਆਰਾ ਸੀਸਗੰਜ ਸਾਹਿਬ ਜਦੋਂ ਤੁਸੀਂ ਦਰਸ਼ਨ ਕਰੋਗੇ ਅੰਦਰ ਜਾ ਕੇ, ਉਹ ਥੜਾ ਅੱਜ ਵੀ ਉਹੀ ਥੜਾ ਹੈ ਜਿਸ ਥੜੇ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ।
ਬਾਹਰਲੇ ਪਾਸੇ, ਹਾਂ। ਹੂੰ। ਹੂੰ। ਪ੍ਰਕਾਸ਼ ਕੀਤਾ ਗਿਆ, ਹਾਂ।
ਉਹ ਥੜਾ ਉਸ ਵੇਲੇ ਦਾ ਹੈ, ਉੱਥੋਂ ਦਾ ਜਿਹੜਾ ਅੰਦਰਲਾ ਹਿੱਸਾ ਹੈ ਉਸ ਸਥਾਨ ਦਾ ਪੁਰਾਤਨ, ਅੱਜ ਵੀ ਉਹੀ ਹੈ। ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਨਗਰ ਨੂੰ ਵਸਾਉਣਾ ਕੀਤਾ ਉੱਨੀ ਜੂਨ ਸੋਲਾਂ ਸੌ ਪੈਂਹਠ ਨੂੰ।
ਹੂੰ।
ਜਿਸ ਥੜੇ ਦੇ ਉੱਤੇ ਬਹਿ ਕੇ ਭੋਰੇ ਦੇ ਵਿੱਚ ਤਪੱਸਿਆ ਕੀਤੀ, ਉਹ ਥੜਾ ਅੱਜ ਵੀ ਓਡਾ ਹੀ ਹੈ, ਉਹ ਥੜਾ ਅੱਜ ਵੀ ਉਵੇਂ ਹੀ ਹੈ।
ਹੂੰ।
ਸੰਗਤਾਂ ਦਰਸ਼ਨ ਕਰਕੇ ਅਹ ਸੁਭਾਏ ਅਹ ਭਾਗਾਂ ਵਾਲੀਆਂ ਬਣਦੀਆਂ ਨੇ।
ਸੰਤ ਜੀ, ਹਾਂਜੀ।
ਕਹਿਣ ਤੋਂ ਭਾਵ ਇਹ ਥੜਿਆਂ ਦੀ ਜਿਹੜੀ ਮਰਿਆਦਾ ਹੈ ਨਾ, ਇਹ ਪੁਰਾਤਨ ਚੱਲੀ ਆ ਰਹੀ ਹੈ। ਕੱਲੀ ਇਸ ਸਥਾਨ ਦੀ ਨਹੀਂ, ਅਨੰਦਪੁਰ ਸਾਹਿਬ ਵਿੱਚ ਬਹੁਤ ਸਾਰੇ ਸਥਾਨ, ਇਤਿਹਾਸਕ ਸਥਾਨ ਨੇ ਜਿੱਥੇ ਅੱਜ ਵੀ ਉਹ ਥੜੇ ਮੌਜੂਦ ਨੇ, ਜਿਨ੍ਹਾਂ ਥੜਿਆਂ ਦੇ ਉੱਤੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਿਰਾਜਮਾਨ ਹੁੰਦੇ ਰਹੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਬਿਰਾਜਮਾਨ ਹੁੰਦੇ ਰਹੇ, ਧੰਨ ਧੰਨ ਸਾਹਿਬ bhaiJaitaji, babajiwanSingh ਜੀ ਵੀ ਇਸ ਥੜੇ ਦੇ ਉੱਤੇ ਬਹਿ ਕੇ ਤਪੱਸਿਆ ਕਰਦੇ ਸੀਗੇ, ਸਿਮਰਨ ਕੀਤਾ। ਉਹ ਥੜਾ ਅੱਜ ਵੀ ਜਿਉਂ ਦਾ ਤਿਉਂ ਮੌਜੂਦ ਹੈ, ਸੰਗਤਾਂ ਦਰਸ਼ਨ ਕਰਕੇ ਵਡਭਾਗੀ ਹੁੰਦੀਆਂ ਨੇ।
ਅੱਛਾ ਸੰਤ ਜੀ, ਇੱਕ ਮੈਂ ਤੁਹਾਡੇ ਕੋਲ ਸਵਾਲ ਦਾ ਜਵਾਬ ਜ਼ਰੂਰ ਲੈਣਾ ਚਾਹਾਂਗਾ, ਤੁਸੀਂ ਸਾਰੀਆਂ ਸੰਗਤਾਂ ਨੂੰ ਇਹ ਅਪੀਲ ਵੀ ਜ਼ਰੂਰ ਕਰਿਓ।
ਹਾਂ, ਹੁਣ ਆਹ ਬਾਬਾ ਜੀਵਨ ਸਿੰਘ ਦੇ ਸ਼ਹੀਦੀ ਵਾਲੇ ਦਿਹਾੜੇ ਆ ਰਹੇ ਨੇ
ਜੀ।
ਆਮ ਤੌਰ ਉੱਤੇ ਪਿੰਡਾਂ ਦੇ ਵਿੱਚ ਇਹ ਮਨਾਏ ਵੀ ਜਾਂਦੇ ਨੇ, ਹੁਣ ਸੰਗਤਾਂ ਜਾਗਰੂਕ ਹੋ ਗਈਆਂ ਨੇ, ਮਨਾਏ ਵੀ ਜਾਂਦੇ ਨੇ ਪਰ ਕਿਤੇ ਨਾ ਕਿਤੇ ਇੱਕ ਧਿਰ ਦੇ ਵੱਲੋਂ ਮਨਾਏ ਜਾਂਦੇ ਆ ਜਦੋਂ ਕਿ ਇਹ ਜਦੋਂ ਕਿ ਬਾਬਾ ਜੀਵਨ ਸਿੰਘ ਦੀ ਜਿਹੜੀ ਸ਼ਹੀਦੀ ਆ, ਉਹ ਪੂਰੀ ਕੌਮ ਦੇ ਲਈ ਆ, ਪੂਰੇ ਪੰਥ ਦੇ ਲਈ ਆ।
ਜੀ। ਜੀ। ਜੀ।
ਕਿਤੇ ਨਾ ਕਿਤੇ ਕਮੀ ਕਿੱਥੇ ਰਹਿ ਗਈ ਇਸ ਗੱਲ ਦੀ?
ਨਹੀਂ, ਹੁਣ ਕਮੀ ਤਾਂ ਕੋਈ ਨਹੀਂ, ਮੈਨੂੰ ਤਾਂ ਕੋਈ ਨਜ਼ਰ ਨਹੀਂ ਆਉਂਦੀ। ਮੈਂ ਸਾਰੀਆਂ ਸੰਗਤਾਂ ਵਿੱਚ ਵਿਚਰਦਾ ਜਾ ਕੇ, ਸਾਰੇ ਮੈਨੂੰ ਪੰਜਾਬ ਵਿੱਚ, ਹਰਿਆਣੇ ਵਿੱਚ ਸੰਗਤਾਂ ਦੇ ਪਿੰਡਾਂ ਵਿੱਚ ਦਰਸ਼ਨ ਕਰਨ ਵਾਸਤੇ ਮੈਨੂੰ ਜਾਣਾ ਪੈਂਦਾ, ਜਿੱਥੇ ਜਿੱਥੇ ਸਮਾਗਮ ਹੁੰਦੇ ਆ, ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ।
ਹੂੰ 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 ਤੁਸੀਂ ਦਰਸ਼ਨ ਕਰਦੇ ਹੋ? ਹਾਂ।
ਅਕਸਰ ਅੰਮ੍ਰਿਤਸਰ ਦੇ ਵਿੱਚ, ਮੋਗੇ ਦੇ ਵਿੱਚ, ਫਰੀਦਕੋਟ ਦੇ ਵਿੱਚ ਮੈਂ ਅਕਸਰ ਜਾਂਦਾ।
ਹੂੰ ਹੂੰ ਹੂੰ
ਮੈਨੂੰ ਇਹ ਬਹੁਤ ਘੱਟ ਮਹਿਸੂਸ ਹੁੰਦਾ ਹੈ ਕਿ ਇੱਥੇ ਇੱਕੋ ਹੀ ਜਿਹੜਾ ਫਿਰਕਾ ਹੈ ਜਾਂ ਰੰਗਰੇਟੇ ਸਿੱਖ ਹੈ, ਇਹੀ ਮਨਾਉਂਦੇ ਆ।
ਇੱਕੋ ਹੀ। ਹਾਂ।
ਨਹੀਂ, ਹੁਣ ਜਿਹੜਾ ਹੈ ਨਾ ਬਹੁਤ ਜ਼ਿਆਦਾ ਫਰਕ ਪੈ ਗਿਆ।
ਹੂੰ
ਹਰ ਜਗ੍ਹਾ ਦੇ ਉੱਤੇ ਸਾਰੀਆਂ ਕੌਮਾਂ, ਸਾਰੇ ਸਿੱਖ, ਜਿੰਨੇ ਵੀ ਗੁਰੂ ਨਾਨਕ ਸਾਹਿਬ ਦੇ ਉਪਾਸ਼ਕ ਨੇ, ਜਿੰਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਉਪਾਸ਼ਕ ਨੇ, ਸਾਰੇ ਹੁਣ ਇਕੱਠੇ ਹੋ ਕੇ ਮਨਾਉਂਦੇ ਆ। ਮੈਂ ਦਰਸ਼ਨ ਕਰਦਾ ਪਿੰਡਾਂ ਵਿੱਚ ਜਾ ਕੇ। ਕੋਈ ਹਾਂ ਹੋਏਗਾ ਕਿਤੇ ਇੱਕ ਦੋ ਜਗ੍ਹਾ ਦੇ ਉੱਤੇ ਵਿਤਕਰਾ ਵੀ ਹੁੰਦਾ ਹੈ, ਪਰ
ਹਾਂ, ਜਿੱਥੇ ਵਿਤਕਰਾ ਥੋੜਾ ਬਹੁਤਾ ਹੁੰਦਾ ਹੈ, ਤੁਸੀਂ ਉੱਥੋਂ ਵਾਸਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਾਂਗਾ ਗੁਰਮੁਖੋ, ਬਾਬਾ ਜੀਵਨ ਸਿੰਘ ਜੀ ਨੇ ਜੇ ਸੀਸ ਲਿਆਂਦਾ ਹੈ, ਕੱਲੇ ਰੰਗਰੇਟੇ ਸਿੱਖਾਂ ਵਾਸਤੇ ਨਹੀਂ ਲਿਆਂਦਾ, ਜਾਟਾਂ ਦਾ ਵੀ ਓਨਾ ਹੀ ਹੈ ਤੇ ਮਜ਼੍ਹਬੀ ਸਿੱਖਾਂ ਦਾ ਵੀ ਓਨਾ ਹੀ ਹੈ, ਰਮਦਾਸੀਆਂ ਦਾ ਵੀ ਓਨਾ ਹੀ ਹੈ।
ਹੂੰ
ਆਪਾਂ ਜਾਤਾਂ ਪਾਤਾਂ ਚੋਂ ਨਿਕਲ ਜਾਈਏ।
ਹੂੰ
ਗੁਰੂ ਸਾਹਿਬ ਨੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾ ਕੇ ਇਹ ਜਿੱਥੇ ਜਾਤ ਪਾਤ ਨੂੰ ਦੂਰ ਕੀਤਾ ਨਾ, ਉੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣ ਲੱਗਿਆ ਅੱਜ। ਸਾਹਿਬ bhaiJaita ਜੀ ਬਾਬਾ ਜੀਵਨ ਸਿੰਘ ਦੀ ਸ਼ਾਦੀ ਹੈ ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਜੱਟ ਘਰਾਣੇ ਦੇ ਵਿੱਚ ਕੀਤੀ ਹੈ। ਪੱਟੀ ਦੇ ਸਿੱਖ ਜੱਟ ਹੋਏ ਆ ਭਾਈ ਸੁਜਾਨ ਸਿੰਘ ਜੀ।
ਠੀਕ ਹੈ ਜੀ।
ਉਹ ਅਨੰਦਪੁਰ ਸਾਹਿਬ ਦੇ ਵਿੱਚ ਆਏ ਆਪਣੇ ਕਾਰੋਬਾਰ ਦੇਖਣ ਵਾਸਤੇ।
ਹੂੰ ਹੂੰ
ਜਦੋਂ ਉਹ ਕਾਰੋਬਾਰ ਦੇਖਣ ਵਾਸਤੇ ਆਏ, ਕਿਉਂਕਿ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦਾ ਕਾਰੋਬਾਰ ਚੱਲਿਆ ਨਹੀਂ, ਅਕਸਰ ਹੁੰਦੇ ਆ ਆਪਣੇ ਪਿੰਡਾਂ ਦੇ ਵਿੱਚ ਨਹੀਂ ਚੱਲਦੇ ਕਾਰੋਬਾਰ, ਅਗਲਾ ਦੂਜੇ ਸ਼ਹਿਰ ਦੇ ਵਿੱਚ ਕਾਰੋਬਾਰ ਕਰਨ ਵਾਸਤੇ ਜਾਂਦਾ।
ਹੂੰ ਹੂੰ
ਉਹ ਭਾਈ ਸੁਜਾਨ ਸਿੰਘ ਜੀ, ਜਿਨ੍ਹਾਂ ਦਾ ਸਾਡੇ ਮੁਤਾਬਕ, ਸਾਡੇ ਬਜ਼ੁਰਗਾਂ ਦੇ ਮੁਤਾਬਕ ਨਾਂ ਸੁਜਾਨ ਸਿੰਘ ਹੈ, ਪਰ ਕੁਝ ਇਤਿਹਾਸਕਾਰਾਂ ਨੇ ਉਹਨਾਂ ਦਾ ਨਾਂ ਖਜਾਨ ਸਿੰਘ ਵੀ ਲਿਖਿਆ ਹੈ।
ਠੀਕ ਹੈ, ਖਜ਼ਾਨ ਸਿੰਘ।
ਭਾਈ ਖਜਾਨ ਸਿੰਘ ਜੀ ਜਿਹੜੇ ਆ ਉਹ ਅਨੰਦਪੁਰ ਸਾਹਿਬ, ਗੁਰੂ ਸਾਹਿਬ ਜੀ ਦੇ ਅਨੰਦਪੁਰ ਸਾਹਿਬ ਆਂਦੇ ਆ ਇੱਥੇ ਆਪਣਾ ਕਾਰੋਬਾਰ ਦੇਖਣ ਵਾਸਤੇ। ਜਦੋਂ ਇਸ ਜਗ੍ਹਾ ਤੇ ਆਂਦੇ ਆ, ਕੀ ਦੇਖਦੇ ਆ? ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਰਬਾਰ ਲੱਗਿਆ ਹੈ, ਸੰਗਤਾਂ ਆਂਦੀਆਂ, ਨਮਸਕਾਰਾਂ ਕਰਦੀਆਂ ਤੇ ਅਰਦਾਸਾਂ ਕਰਦੀਆਂ। ਜਿਨ੍ਹਾਂ ਸੰਗਤਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ, ਉਹ ਚੜਾਵੇ ਵੀ ਚੜਾਉਂਦੀਆਂ।
ਦੇਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਤਾਂ ਸੰਗਤਾਂ ਦੀਆਂ ਅਰਦਾਸਾਂ ਪੂਰੀਆਂ ਕਰਨ ਵਾਲੇ ਪਾਤਸ਼ਾਹ ਨੇ। ਉਹਨੇ ਵੀ ਆ ਕੇ ਅਰਦਾਸ ਕੀਤੀ। ਭਾਈ ਸੁਜਾਨ ਸਿੰਘ ਦੀ ਗੱਲ ਕਰ ਰਿਹਾ ਮੈਂ।
ਹਾਂਜੀ ਹਾਂਜੀ ਹਾਂ।
ਉਹਨਾਂ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਂ ਗੁਰੂ ਨਾਨਕ ਸਾਹਿਬ ਦਾ ਸਿੱਖ ਹਾਂ, ਮੇਰਾ ਪਰਿਵਾਰ ਸਿੱਖੀ ਨਾਲ ਗੁਰੂ ਨਾਨਕ ਸਾਹਿਬ ਤੋਂ ਜੁੜਿਆ ਹੋਇਆ ਹੈ, ਪਰ ਮੇਰੀ ਇੱਕ ਅਰਦਾਸ ਹੈ ਕਿ ਮੇਰੇ ਘਰ ਕੋਈ ਔਲਾਦ ਹੈ ਨਾ ਜਿਹੜੀ, ਉਹ ਬਚਦੀ ਨਹੀਂ ਗੀ। ਜਦੋਂ ਵੀ ਕੋਈ ਜਿਹੜਾ ਬੱਚਾ ਅਹ, ਜਨਮ ਲੈਂਦਾ ਹੈ, ਉਹਦੀ ਥੋੜੀ ਦੇਰ ਬਾਅਦ ਮੌਤ ਹੋ ਜਾਂਦੀ ਹੈ।
ਹੂੰ।
ਮੇਰੇ ਤੇ ਕਿਰਪਾ ਕਰੋ, ਮੇਰੇ ਘਰ ਵੀ ਔਲਾਦ ਬਚੇ, ਮੇਰਾ ਬਾਗ ਪਰਿਵਾਰ ਵੀ ਵਧੇ। ਗੁਰਮੁਖੋ, ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਹਦੀ ਅਰਦਾਸ ਸੁਣੀ, ਉਹਦੀ ਬੋੜੀ ਕੀਤੀ, ਉਹਦਾ ਬਾਗ ਪਰਿਵਾਰ ਵਧਿਆ।
ਹੂੰ। ਹੂੰ।
ਉਹਨੇ ਅਰਦਾਸ ਕੀ ਕੀਤੀ ਸੀ? ਸੱਚੇ ਪਾਤਸ਼ਾਹ, ਜਿਹੜਾ ਪਹਿਲਾ ਬੱਚਾ ਹੋਏਗਾ ਮੈਂ ਗੁਰੂ ਘਰ ਨੂੰ ਅਰਪਣ ਕਰ ਦਵਾਂਗਾ, ਗੁਰੂ ਘਰ ਨੂੰ ਮੈਂ ਚੜਾਵਾ ਚੜਾ ਦਵਾਂਗਾ।
ਹੂੰ। ਹੂੰ।
ਸਾਧ ਸੰਗਤ, ਭਾਈ ਸੁਜਾਨ ਸਿੰਘ ਜੀ ਦੇ ਘਰ ਉਹਦਾ ਬਾਗ ਪਰਿਵਾਰ ਵਧਿਆ, ਉਹਦੇ ਘਰ ਪਹਿਲੀ ਲੜਕੀ ਹੋਈ ਮਾਤਾ ਰਾਜ ਕੌਰ ਜੀ।
ਠੀਕ ਹੈ।
ਹੁਣ ਜਦੋਂ ਉਹ ਲੜਕੀ ਵਿਆਹਣ ਯੋਗ ਹੋ ਗਈ, ਉਹ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਲੈ ਕੇ ਆ ਗਿਆ। ਮੈਂ ਇੱਥੇ ਦੱਸ ਦਵਾਂ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋ ਚੁੱਕੀ ਸੀ, ਗੁਰੂ ਸਾਹਿਬ ਸ਼ਹੀਦ ਹੋ ਚੁੱਕੇ ਸੀਗੇ ਤੇ ਗੁਰਗੱਦੀ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਬਿਰਾਜਮਾਨ ਸੀਗੇ।
ਹੂੰ।
ਮੈਂ ਕਹਿ ਕੇ ਹਟਿਆ ਨਾ ਕਿ ਬਾਟੇ ਦੇ ਵਿੱਚ ਇੱਕ ਬਾਟੇ 'ਚ ਅੰਮ੍ਰਿਤ ਛਕਾ ਕੇ ਜਾਤ ਪਾਤ ਨੂੰ ਦੂਰ ਕੀਤਾ।
ਹੂੰ।
ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਕੋਲ ਭਾਈ ਸੁਜਾਨ ਸਿੰਘ ਜੀ ਉਹ ਲੜਕੀ ਨੂੰ ਲੈ ਕੇ ਹਾਜ਼ਰ ਹੋਏ ਆ।
ਹੂੰ।
ਸੱਚੇ ਪਾਤਸ਼ਾਹ ਨੂੰ ਸਾਰੀ ਵਿਥਿਆ ਸੁਣਾਈ, ਸਾਰੀ ਕਹਾਣੀ ਸੁਣਾ ਦਿੱਤੀ ਕਿ ਸੱਚੇ ਪਾਤਸ਼ਾਹ, ਮੈਂ ਇਸ ਤਰ੍ਹਾਂ ਕਰਕੇ ਅਰਦਾਸ ਬੇਨਤੀ ਕੀਤੀ ਸੀਗੀ, ਮੇਰੀ ਅਰਦਾਸ ਪੂਰੀ ਹੋਈ ਹੈ, ਮੈਂ ਅੱਜ ਆ ਕੇ ਆਪਣੀ ਲੜਕੀ ਨੂੰ ਲੈ ਕੇ ਹਾਜ਼ਰ ਹੋਇਆ।
ਹੂੰ। ਹੂੰ।
ਇਹ ਵੀ ਹੁਣ ਇਹ ਵਿਆਹਣ ਯੋਗ ਹੈ, ਇਹਦੀ ਸ਼ਾਦੀ ਹੁਣ ਤੁਸੀਂ ਆਪ ਜੀ ਜਿੱਥੇ ਚਾਹੋ ਉੱਥੇ ਕਰ ਦਿਓ। ਚੰਗਾ, ਫਿਰ ਇਹ ਮੇਰਾ ਜਰਨੈਲ ਹੈ bhaiJaita ਜੀ, ਮੇਰੀਆਂ ਖਾਲਸਾ ਫੌਜਾਂ ਦਾ ਸ਼੍ਰੋਮਣੀ ਜਰਨੈਲ ਹੈ, ਇਹਦੀ ਸ਼ਾਦੀ ਇਹਦੇ ਨਾਲ ਕਰ ਦਿਓ।
ਹੂੰ। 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 ਹੂੰ।
ਦੇਖੋ ਕਿੱਡੀ ਵੱਡੀ ਗੱਲ ਹੈ, bhaiJaita ਜੀ ਦੀ ਸ਼ਾਦੀ ਜੱਟ ਘਰਾਣੇ ਦੇ ਵਿੱਚ ਪੱਟੀ ਦੇ ਸਿੱਖ ਜੱਟ ਭਾਈ ਸੁਜਾਨ ਸਿੰਘ ਦੀ ਲੜਕੀ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਕਰਾਈ।
ਹੂੰ।
ਕਿਉਂ ਕਰਾਈ? ਜਿੱਥੇ ਮੈਂ ਅੱਜ ਇੱਕ ਬਾਟੇ 'ਚ ਅੰਮ੍ਰਿਤ ਤੁਹਾਨੂੰ ਦੇ ਕੇ ਛਕਾ ਕੇ ਜਾਤ ਪਾਤ ਦੂਰ ਕੀਤੀ ਹੈ, ਅੱਜ ਮੈਂ ਤੁਹਾਡੀਆਂ ਪੀੜ੍ਹੀਆਂ ਗੰਢਾਂ ਪਾ ਚੱਲਿਆ।
ਹੂੰ।
ਜਾਤ ਪਾਤ ਨੂੰ ਖਤਮ ਕਰਨ ਵਾਸਤੇ ਮਹਾਰਾਜ ਨੇ ਪੂਰੀ ਜ਼ੋਰ ਲਾਇਆ, ਮਹਾਰਾਜ ਨੇ ਬੜੀ ਬੜੀ ਬਖਸ਼ਿਸ਼ ਕੀਤੀ ਹੈ, ਜਾਤ ਪਾਤ ਨੂੰ ਖਤਮ ਕੀਤਾ ਹੈ। ਪ੍ਰੈਕਟੀਕਲ ਤੌਰ ਤੇ ਵੀ bhaiJaita ਜੀ ਦੀ ਜਿਹੜੀ ਸ਼ਾਦੀ ਹੈ, ਉਹ ਜੱਟ ਘਰਾਣੇ ਵਿੱਚ ਕੀਤੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਅੱਜ ਜਿਹੜਾ ਫਰਕ ਹੈ ਇਹ ਜਾਤ ਪਾਤ ਦਾ, ਇਹ ਘਟਦਾ ਜਾ ਰਿਹਾ। ਸਾਡੇ ਬੱਚੇ ਵੀ, ਅੱਗੇ ਸਾਡੇ ਜਿਹੜੇ ਬਜ਼ੁਰਗ ਸੀਗੇ ਘੱਟ ਪੜ੍ਹੇ ਸੀਗੇ, ਹੁਣ ਜਿਹੜੀਆਂ ਨਵੀਂ ਜਨਰੇਸ਼ਨ ਹੈ ਸਾਰੀ ਪੜ੍ਹੀ ਲਿਖੀ ਹੈ। ਅੱਜ ਜਿਹੜਾ ਮਾਹੌਲ ਹੈ ਉਹ ਬਦਲਦਾ ਜਾਂਦਾ ਹੈ। ਅੱਜ ਕੋਈ ਜ਼ਿਮੀਂਦਾਰ ਨਹੀਂ, ਕੋਈ ਜੱਟ ਨਹੀਂ, ਕੋਈ ਮਜ਼੍ਹਬੀ ਨਹੀਂ, ਕੋਈ ਰਮਦਾਸੀਆ ਸਿੱਖ ਨਹੀਂ, ਨਾ, ਅੱਜ ਸਾਰੇ ਇੱਕ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਇਹ ਇੱਕ ਇੱਕ ਇੱਕ
ਇਹਦੇ ਉਦੇਸ਼ ਦੇ ਨਾਲ ਹੀ ਅੱਜ ਵੀ ਸੰਗਤਾਂ ਜਿਹੜੀਆਂ ਆਪਣੇ ਪਿੰਡਾਂ ਵਿੱਚ, ਆਪਣੇ ਨਗਰਾਂ ਵਿੱਚ ਇਹ ਦਿਨ ਹੈ ਜਿਹੜੇ ਮਿਲ ਕੇ ਮਨਾਉਂਦੀਆਂ ਨੇ। ਮੈਂ ਬੇਨਤੀ ਕਰਾਂਗਾ ਹੱਥ ਜੋੜ ਕੇ ਸਮੁੱਚੀਆਂ ਸੰਗਤਾਂ ਨੂੰ, ਗੁਰਮੁਖੋ, ਇਹਨਾਂ ਭੇਦ ਭਾਵਾਂ ਤੋਂ ਪਿੱਛੇ ਹਟ ਕੇ, ਇਹ ਤੋਂ ਉੱਪਰ ਉੱਠ ਕੇ ਇਹ ਦਿਨ ਮਨਾਇਆ ਕਰੀਏ। ਬਾਬਾ ਜੀਵਨ ਸਿੰਘ ਨੇ ਸਾਰੀ ਕੌਮ ਵਾਸਤੇ ਕੁਰਬਾਨੀ ਕੀਤੀ ਹੈ। ਉਹਨਾਂ ਦਾ ਇਹ ਸਫਰ ਸ਼ਹਾਦਤ ਹੈ ਜਿਹੜਾ, ਇਹ ਮੰਜ਼ਿਲ ਹੈ ਜਿਹੜੀ ਬਾਈ ਦਸੰਬਰ ਤੋਂ ਸ਼ੁਰੂ ਹੋ ਜਾਣੀ ਹੈ। ਬਾਬਾ ਜੀਵਨ ਸਿੰਘ ਜੀ ਵੀ ਇਸੇ ਜਗ੍ਹਾ ਤੋਂ ਗੁਰੂ ਸਾਹਿਬ ਜੀ ਦੇ ਨਾਲ ਗਏ ਆ, ਉਹਨਾਂ ਦਾ ਵੀ ਇਹ ਪਰਿਵਾਰ ਨਾਲ ਗਿਆ।
ਉਹਨਾਂ ਨੇ ਵੀ ਆਪਣਾ ਘਰ ਛੱਡਿਆ, ਇਹ ਕਹਿ ਲਓ।
ਉਹਨਾਂ ਨੇ ਵੀ ਆਪਣਾ ਇਹ ਘਰ ਛੱਡਿਆ ਪਰ ਉਹਨਾਂ ਦਾ ਜਿਹੜਾ ਪਰਿਵਾਰ ਸੀ ਭਾਈ ਆਗਿਆ ਰਾਮ ਜੀ ਦਾ, ਬਾਬਾ ਕਰਮ ਸਿੰਘ ਤੇ ਸੋਢੀ ਵੰਸ਼ ਦੇ ਵਿੱਚੋਂ ਜਿਹੜੇ ਸੰਤ ਸੀਗੇ ਇੱਥੇ, ਇਹਨਾਂ ਨੂੰ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੇ ਵਿੱਚ ਛੱਡ ਕੇ ਗਏ ਆ ਕਿ ਤੁਸੀਂ ਇਹਨਾਂ ਸਥਾਨਾਂ ਦੀ
ਹੀ ਛੱਡਿਆ, ਹਾਂ। ਸੇਵਾ ਸੰਭਾਲ ਕਰਦੇ ਰਹਿਣਾ,
ਨਜ਼ਰਸਾਨੀ ਰੱਖਣੀ। ਅੱਜ ਤੁਸੀਂ ਦਰਸ਼ਨ ਕਰਦੇ ਹੋ, ਉਹ ਤਖਤ ਕੇਸਗੜ੍ਹ ਸਾਹਿਬ ਹੈ, ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਇਹ ਬਾਬਾ ਜੀਵਨ ਸਿੰਘ ਜੀ ਦਾ ਸਥਾਨ ਹੈ, ਇਹ ਗੁਰਦੁਆਰਾ ਸੀਸਗੰਜ ਸਾਹਿਬ ਹੈ। ਸਾਨੂੰ ਕਿੱਥੋਂ ਪਤਾ ਲੱਗਿਆ, ਕਿੱਥੋਂ ਇਤਿਹਾਸ ਦੀ ਜਾਣਕਾਰੀ ਮਿਲੀ? ਬਾਬਾ ਕਰਮ ਸਿੰਘ ਜੀ, ਜਿਹੜੇ ਬਾਬਾ ਜੀਵਨ ਸਿੰਘ ਜੀ ਦੇ ਪਰਿਵਾਰ ਵਿੱਚੋਂ ਸੀ, ਭਾਈ ਆਗਿਆ ਰਾਮ ਜੀ ਦੀ ਜਿਹੜੀ ਔਲਾਦ ਸੀ, ਉਹਨਾਂ ਨੇ ਇਹਨਾਂ ਸਥਾਨਾਂ ਦੇ ਉੱਤੇ
ਇਹ ਕਹਿੰਦੇ ਤਾਏ ਦੇ ਪੁੱਤ, ਬਾਬਾ ਜੀਵਨ ਸਿੰਘ ਦੇ
ਬਾਬਾ ਜੀਵਨ ਸਿੰਘ ਜੀ ਦੇ ਤਾਇਆ ਜੀ ਦੇ ਲੜਕੇ ਭਾਈ ਆਗਿਆ ਰਾਮ ਜੀ ਦੇ ਸੁਪੁੱਤਰ ਬਾਬਾ ਕਰਮਦਾਸ ਜੀ, ਜਿਹੜੇ ਅੰਮ੍ਰਿਤ ਛਕ ਕੇ ਕਰਮ ਸਿੰਘ ਬਣੇ, ਇਹਨਾਂ ਨੇ ਤੇ ਸੋਢੀ ਪਰਿਵਾਰ ਵਿੱਚੋਂ ਜਿਹੜੇ ਮਹਾਂਪੁਰਸ਼ ਸੀਗੇ ਸੰਤ ਇੱਥੇ, ਇਹਨਾਂ ਨੇ ਰਲ ਕੇ ਆਪਣੀ ਜਾਨ ਨੂੰ ਵੀ ਬਚਾਇਆ। ਦਿਨੇ ਲੁਕੇ ਰਹਿਣਾ, ਸ਼ਾਮ ਸਵੇਰੇ ਜਦੋਂ ਸਮਾਂ ਬਣਨਾ, ਇਹਨਾਂ ਇਤਿਹਾਸਕ ਸਥਾਨਾਂ ਦੇ ਉੱਤੇ ਧੂਫ ਦੀਪ ਕਰਕੇ ਜਾਣਾ, ਝਾੜੂ ਬਰਦਾਰੀ ਕਰਕੇ ਜਾਣੀ, ਇਹਨਾਂ ਸਥਾਨਾਂ ਦੀ ਨਿਸ਼ਾਨਦੇਹੀ ਰੱਖੀ, ਤਾਂ ਹੀ ਅੱਗੇ ਜਾ ਕੇ ਇਤਿਹਾਸ ਨੇ ਸਾਨੂੰ ਦੱਸਿਆ ਕਿ ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ। ਜੇ ਇਹ ਪਰਿਵਾਰ ਨਾ ਇੱਥੇ ਰਹਿੰਦਾ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਸੀ ਮਿਲਣੀ।
ਜੇ ਸੋਢੀ ਪਰਿਵਾਰ ਵਿੱਚੋਂ ਉਹ ਪਰਿਵਾਰ ਨਾ ਰਹਿੰਦਾ ਇੱਥੇ, ਸਾਨੂੰ ਜਾਣਕਾਰੀ ਨਹੀਂ ਸੀ ਮਿਲਣੀ ਵੀ ਆਨੰਦਗੜ੍ਹ ਸਾਹਿਬ ਕਿਹੜਾ ਤੇ ਤਖਤ ਕੇਸਗੜ੍ਹ ਸਾਹਿਬ ਕਿਹੜਾ ਤੇ ਸੀਸਗੰਜ ਸਾਹਿਬ ਕਿਹੜਾ। ਤੇ ਜਾਣਕਾਰੀ ਸਾਨੂੰ ਇਹਨਾਂ ਪਰਿਵਾਰਾਂ ਤੋਂ ਮਿਲੀ ਹੈ ਅੱਗੇ ਅੱਗੇ।
ਹੂੰ।
ਹਾਂਜੀ।
ਅੱਛਾ ਬਾਬਾ ਜੀ, ਇੱਕ ਮੈਨੂੰ ਗੱਲ ਹੋਰ ਦੱਸੋ।
ਵਾਹਿਗੁਰੂ।
ਠੀਕ ਹੈ, ਤੁਸੀਂ ਬੜੀ ਸੋਹਣੀ ਗੱਲ ਦਿੱਤੀ ਵੀ ਅੱਜ ਕੱਲ ਪੂਰੇ ਪੰਜਾਬ ਦੇ ਵਿੱਚ ਨਹੀਂ, ਪੰਜਾਬ ਤੋਂ ਬਾਹਰ ਵੀ ਹਰ ਥਾਂ ਉੱਤੇ ਜਿੱਥੇ ਸਿੱਖ ਵਸਦਾ ਬਾਬਾ ਜੀਵਨ ਸਿੰਘ ਨੂੰ ਯਾਦ ਵੀ ਕਰਦਾ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਲਗਭਗ ਹਰ ਥਾਂ ਦੇ ਉੱਤੇ, ਸ਼ੁਰੂ ਹੋ ਗਏ ਨੇ ਹੁਣ। ਕਿਤੇ ਨਾ ਕਿਤੇ ਪਿਛਲੇ ਪੰਜ ਸੱਤ ਸਾਲਾਂ ਤੋਂ ਹੋ ਸਕਦਾ ਤੁਹਾਡੇ ਹੋਵੇ ਖਿਆਲ ਵਿੱਚ ਜਾਂ ਨਾ ਹੋਵੇ, ਕਿਤੇ ਨਾ ਕਿਤੇ ਜੱਟਵਾਦ ਰੰਗਰੇਟਾਵਾਦ ਜਿਹੜਾ ਕਿ ਸਿੱਖਾਂ ਤੋਂ ਮਿਟਣਾ ਚਾਹੀਦਾ ਸੀਗਾ, ਉਹ ਕਿਤੇ ਨਾ ਕਿਤੇ ਵੱਧ ਰਿਹਾ ਹੈ। ਰੰਗਰੇਟਾਵਾਦ ਤੇ ਜੱਟਵਾਦ, ਗੁਰੂ ਗੋਬਿੰਦ ਸਿੰਘ ਦਾ ਖਾਲਸਾਵਾਦ ਜਿਹੜਾ ਹੈ ਉਹ ਉਹ ਪਿੱਛੇ ਇੱਕ ਪਾਸੇ ਰਹਿ ਗਿਆ। ਇਹਦੇ ਬਾਰੇ ਤੁਸੀਂ ਕੀ ਸੰਗਤਾਂ ਨੂੰ ਕਹੋਗੇ?
ਮੈਂ ਪਹਿਲੇ ਵੀ ਬੇਨਤੀ ਕਰਕੇ ਇਹੀ ਤੁਹਾਨੂੰ ਹਟਿਆ ਕਿ ਗੁਰਮੁਖੋ, ਇਹਨਾਂ ਜਾਤਾਂ ਤੋਂ ਉੱਪਰ ਉੱਠ ਜਾਓ, ਜਾਤਾਂ ਚੋਂ ਬਾਹਰ ਨਿਕਲ ਕੇ ਗੁਰੂ ਨਾਨਕ ਗੁਰੂ ਨਾਨਕ ਸਾਹਿਬ ਦੇ ਸਿੱਖ ਬਣੋ, ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਤਾਂ ਕਿ ਇਹਨਾਂ ਚੀਜ਼ਾਂ ਚੋਂ ਆਪਾਂ ਬਾਹਰ ਨਿਕਲ ਕੇ ਇਹ ਦਿਨ ਤਿਉਹਾਰ ਆ ਜਿਹੜੇ ਮਨਾਈਏ।
ਹੂੰ ਹੂੰ ਸਿਰਫ ਜੀਵਨ ਸਿੰਘ ਬਾਬਾ ਜੀ ਸਾਡਾ ਸਾਡਾ ਹੈ, ਸਾਡਾ ਹੈ, ਸਾਡਾ ਹੈ, ਇਹ ਗੱਲ ਕੀਤੀ ਜਾਂਦੀ ਹੈ।
ਰੰਗਰੇਟਾਵਾਦ ਜਿਹੜਾ ਤੁਸੀਂ ਗੱਲ ਕੀਤੀ ਆ, ਠੀਕ ਹੈ, ਕੁਝ ਲੋਕਾਂ ਦੇ ਦਿਮਾਗਾਂ ਵਿੱਚ ਇਹ ਗੱਲਾਂ ਚੱਲਦੀਆਂ
ਹੂੰ ਹੂੰ ਹੂੰ
ਜਾਤ ਪਾਤ ਨੂੰ ਲੈ ਕੇ, ਜੱਟਵਾਦ ਵੀ ਹਾਵੀ ਹੈ।
ਹੂੰ
ਜੇ ਉਧਰ ਜੱਟਵਾਦ ਹਾਵੀ ਹੈ ਨਾ, ਤੇ ਇਧਰ ਰੰਗਰੇਟਾਵਾਦ ਵੀ ਇਹ ਕਾਫੀ ਹਾਵੀ ਹੋ ਚੁੱਕਾ ਹੋਇਆ।
ਹਾਂ, ਇੱਧਰ ਰੰਗਰੇਟਾਵਾਦ ਕਹਿੰਦੇ ਵੀ ਵੰਡ ਬਰਾਬਰ ਗੱਡਾਂਗੇ ਆਪਾਂ, ਇੰਜ ਇੰਜ ਕਿਹਾ ਜਾਂਦਾ ਹੈ।
ਪਰ ਮੈਂ ਨਹੀਂ ਇਹ ਗੱਲ ਕਹਿੰਦਾ, ਮੈਂ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਸਥਾਨ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹ ਬੇਨਤੀ ਕਰਦਾ ਹਾਂ ਕਿ ਗੁਰਮੁਖੋ, ਇਹ ਰੰਗਰੇਟਾਵਾਦ ਤੋਂ, ਜੱਟਵਾਦ ਤੋਂ, ਰਮਦਾਸੀਆਵਾਦ ਤੋਂ ਨਿਕਲ ਕੇ ਗੁਰੂ ਨਾਨਕ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਿੱਖ ਬਣੀਏ, ਤਾਂ ਕਿ ਲੋਕ ਸੁਖੇ ਪਰਲੋਕ ਸੁਹੇਲੇ ਹੋ ਸਕਣ।
ਹੂੰ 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 ਹਾਂ
ਸੰਗਤਾਂ ਆਪਸੀ ਪਿਆਰ ਹੈ ਜਿਹੜਾ ਇਹ ਵਧਣਾ ਚਾਹੀਦਾ ਹੈ, ਇਹ ਘਟਣਾ ਨਹੀਂ ਚਾਹੀਦਾ। ਮੈਂ ਤੁਹਾਨੂੰ ਦੱਸ ਕੇ ਹਟਿਆ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣਾ ਸਾਰਾ ਜ਼ੋਰ ਲਾਤਾ ਜਾਤੀਵਾਦ ਨੂੰ ਖਤਮ ਕਰਨ ਵਾਸਤੇ, ਭੇਦਭਾਵ ਨੂੰ ਖਤਮ ਕਰਨ ਵਾਸਤੇ, ਪਰ ਕੁਝ ਜਗ੍ਹਾ ਤੇ ਅਜੇ ਵੀ ਇਹ ਚੱਲ ਰਿਹਾ ਹੈ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ
ਪਰ ਮੈਂ ਇਹ ਬੇਨਤੀ ਕਰਾਂਗਾ ਕਿ ਗੁਰਮੁਖੋ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਇਹ ਦਿਨ ਮਨਾਇਆ ਕਰੀਏ।
ਹੂੰ ਅੱਛਾ ਬਾਬਾ ਜੀ, ਇੱਕ ਇੱਕ ਲਾਸਟ ਸਵਾਲ ਤੁਸੀਂ ਸਾਨੂੰ ਜ਼ਰੂਰ ਜਵਾਬ ਦਿਓ ਜਿਵੇਂ ਤੁਹਾਡਾ ਖਿਆਲ ਆਉਂਦਾ। ਅੱਜ ਕੱਲ ਜਿਹੜੇ ਨਵੇਂ ਫੇਸਬੁੱਕ ਦੇ ਵਿਦਵਾਨ ਕਹਿ ਲਓ ਜਾਂ ਇਹ ਕਹਿ ਲਓ ਵੀ ਨਵੇਂ ਨਵੇਂ ਉੱਠੇ ਵਿਦਵਾਨ ਨੇ, ਉਹਨਾਂ ਦਾ ਇੱਕ ਕਿਤੇ ਨਾ ਕਿਤੇ ਜਿਹੜਾ ਸਾਡਾ ਪੁਰਾਤਨ ਸਾਡੀਆਂ ਰਵਾਇਤੀ ਇਤਿਹਾਸ ਹੈ ਉਹਨੂੰ ਪਿੱਛੇ ਕਰਕੇ ਇਹ ਵੀ ਇਹ ਵੀ ਰੰਗਰੇਟਾ, ਉਹ ਵੀ ਜੇ ਬਾਬਾ ਦੀਪ ਸਿੰਘ ਉਹ ਵੀ ਰੰਗਰੇਟਾ, ਹਰੀ ਸਿੰਘ ਨਲੂਆ ਉਹ ਵੀ ਰੰਗਰੇਟਾ, ਬੰਦਾ ਸਿੰਘ ਬਹਾਦਰ ਜੀ ਇਹ ਵੀ ਰੰਗਰੇਟਾ, ਮਤਲਬ ਕਿ ਇਹ ਚੀਜ਼ਾਂ ਕਿੱਥੋਂ ਤੱਕ ਸਹੀ ਨੇ ਜਾਂ ਤੁਹਾਨੂੰ ਕਿਵੇਂ ਲੱਗਦੀਆਂ ਨੇ ਇਹ ਚੀਜ਼ਾਂ?
ਜੀ, ਇਹਦੇ ਵਾਸਤੇ ਖੋਜ ਦੀ ਬੜੀ ਲੋੜ ਹੈ।
ਬਹੁਤ ਜ਼ਿਆਦਾ ਲੋੜ ਹੈ ਜੇ ਖੋਜ ਦੀ।
ਹਾਂ। ਹੂੰ
ਮੈਂ ਕਿਉਂਕਿ ਸਾਡੇ ਵਿੱਚ ਜਿਹੜੇ ਲਿਖਾਰੀ ਹੈ ਨਾ, ਉਹ ਘੱਟ ਹੋਏ ਆ।
ਹੂੰ ਹੂੰ ਹੂੰ
ਸਿੱਖਾਂ ਨੇ ਇਤਿਹਾਸ ਸਿਰਜਿਆ ਏ, ਲਿਖਿਆ ਨਹੀਂ।
ਹੂੰ ਹਾਂ
ਲਿਖਣ ਵਾਲੇ ਦੂਸਰੇ ਸੀਗੇ, ਲਿਖਣ ਵਾਲਿਆਂ ਨੇ ਇਹ ਜਿਹੜਾ ਨਾ ਭੁਲੇਖੇ ਪਾਏ ਹੋਏ ਆ।
ਹੂੰ ਹੂੰ
ਇਹਦੇ ਵਾਸਤੇ ਸਾਨੂੰ
ਇਹ ਰੌਲਾ ਪਾਉਣ ਨਾਲੋਂ ਖੋਜ ਕਰਨ ਵਾਲੇ ਪਾਸੇ ਚੱਲੀਏ।
ਆਪਾਂ ਇਹ ਹਾਂ ਇਹ ਇਸ ਪਾਸਿਓਂ ਜਾਣ ਤੋਂ ਨਾਲੋਂ ਕਿ ਬਈ ਜੀ ਇਹ ਸਾਰੇ ਰੰਗਰੇਟੇ ਆ ਜਾਂ ਇਹ ਸਾਰੇ ਜੱਟ ਹੈ, ਮੈਂ ਕਹਿ ਕੇ ਹਟਿਆ ਨਹੀਂ, ਇਸ ਪਾਸੇ ਨਾ ਚੱਲੀਏ, ਆਪਾਂ ਖੋਜ ਕਰੀਏ, ਹੋਰ ਖੋਜ ਕਰੀਏ।
ਹਾਂ। ਹਾਂ ਗੁਰੂ ਕੇ ਸਿੱਖ ਹੈ।
ਇਹ ਖੋਜ ਦਾ ਵਿਸ਼ਾ ਹੈ। ਅਹ ਚਾਹੀਦਾ ਤਾਂ ਇਹ ਹੈ ਕਿ ਸਾਨੂੰ ਸਾਰਿਆਂ ਨੂੰ, ਜਿੰਨੇ ਸਾਡੇ ਵਿਦਵਾਨ ਹੈ, ਜਿਹੜੇ ਲਿਖਾਰੀ ਹੈ, ਕਿਸੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ।
ਹੂੰ ਨਹੀਂ ਬਾਬਾ ਜੀ, ਮੈਨੂੰ ਇਹ ਵੀ ਲੱਗਦਾ ਹੁੰਦਾ ਹੈ।
ਪਰ ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਇਹ ਕਹਿਣਾ ਹੈ ਕਿ ਸਾਰੇ ਜਿੰਨੇ ਵਿਦਵਾਨ ਹੈ ਇੱਕ ਪਲੇਟਫਾਰਮ ਤੇ ਇਕੱਠੇ ਹੋਣ।
ਹੂੰ ਹੂੰ ਹੂੰ
ਠੀਕ ਹੈ, ਮੈਂ ਤੁਹਾਡੀ ਗੱਲ ਮੰਨਦਾ ਹਾਂ।
ਹੂੰ
ਅਹ ਕਲਗੀ ਤੋੜੇ ਦਾ ਜਿਹੜਾ ਹੈ ਨਾ ਇਹ ਵਾਦ ਵਿਵਾਦ ਅੱਜ ਵੀ ਚੱਲਦਾ ਪਿਆ ਹੈ।
ਹੂੰ ਬਿਲਕੁਲ।
ਜਿਹੜਾ ਇਹ ਬਾਬਾ ਦੀਪ ਸਿੰਘ ਜੀ, ਬਾਬਾ ਅਹ ਫੂਲਾ ਸਿੰਘ ਜੀ ਅਕਾਲੀ, ਹਰੀ ਸਿੰਘ ਜੀ ਨਲੂਆ, ਇਹ ਜਰਨੈਲ ਆ ਸਾਡੇ ਸਿੱਖ ਪੰਥ ਦੇ ਸਾਡੇ ਅਹ, ਜਰਨੈਲ ਨੇ।
ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ, ਬੰਦਾ ਸਿੰਘ ਬਹਾਦਰ। ਹਾਂ ਹੂੰ ਹੂੰ
ਪਰ ਇਹਨਾਂ ਬਾਰੇ ਵਾਦ ਵਿਵਾਦ ਵਿੱਚ ਪੈਣ ਤੋਂ ਨਾਲੋਂ ਅਕਾਲ ਤਖਤ ਨੂੰ ਇਹ ਗੱਲ ਚਾਹੀਦੀ ਹੈ ਕਿ ਸਾਰੇ ਵਿਦਵਾਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਸਾਰਿਆਂ ਦੇ ਸੁਝਾਅ ਲਏ ਜਾਣ, ਸਾਰਿਆਂ ਦੀਆਂ ਲਿਖਤਾਂ ਜਿਹੜੀਆਂ ਉਹ ਵੇਖੀਆਂ ਜਾਣ ਤੇ ਨਿਰਣਾ ਕੀਤਾ ਜਾਵੇ ਕਿ ਸੱਚ ਕੀ ਹੈ ਤੇ ਝੂਠ ਕੀ ਹੈ, ਤਾਂ ਕਿ ਇਹ ਜਿਹੜੇ ਸੰਗਤਾਂ ਦੇ ਵਿੱਚ ਭੁਲੇਖੇ ਪਾਏ ਜਾ ਰਹੇ ਅੱਜ, ਇਹ ਕਿਸੇ ਵੀ ਤਰ੍ਹਾਂ ਦੇ ਭੁਲੇਖੇ ਨਹੀਂ ਰਹਿਣੇ ਚਾਹੀਦੇ, ਇਹ ਭੁਲੇਖੇ ਦੂਰ ਹੋਣੇ ਚਾਹੀਦੇ ਆ।
ਹੂੰ
ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਤਾਂ ਕਿ ਅਸੀਂ ਆਪਣੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨੂੰ ਇਹ ਗੱਲ ਦੱਸ ਸਕੀਏ ਕਿ ਨਹੀਂ, ਜੇ ਰੰਗਰੇਟਿਆਂ ਦੀ ਕੁਰਬਾਨੀ ਹੈ, ਉੱਥੇ ਜੱਟ ਸਿੱਖਾਂ ਦੀ ਵੀ ਕੁਰਬਾਨੀ ਹੈ, ਉੱਥੇ ਰਮਦਾਸੀਆ ਸਿੱਖਾਂ ਦੀ ਵੀ ਕੁਰਬਾਨੀ ਹੈ, ਉੱਥੇ ਦੂਸਰੀਆਂ ਕਾਸਟਾਂ ਦੀ ਵੀ ਕੁਰਬਾਨੀ ਹੈਗੀ ਆ।
ਸਾਰੇ ਸਿੱਖ ਸਨ।
ਪਰ ਜਾਤ ਪਾਤ ਵਿੱਚੋਂ ਸਾਨੂੰ ਗੁਰੂ ਸਾਹਿਬ ਨੇ ਕੱਢਿਆ ਹੈ, ਸਾਨੂੰ ਨਿਕਲਣਾ ਚਾਹੀਦਾ ਹੈ। ਮੈਂ ਇਸ ਦੁਬਾਰਾ ਫੇਰ ਬੇਨਤੀ ਕਰਦਾ ਸੰਗਤਾਂ ਨੂੰ, ਇਹ ਤੋਂ ਉੱਪਰ ਉੱਪਰ ਉੱਠ ਕੇ ਇਹ ਜਿਹੜੇ ਸਾਡੇ ਦਿਨ ਤਿਉਹਾਰ ਹੈ ਇਹ ਮਨਾਉਣੇ ਚਾਹੀਦੇ ਆ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਵੀ ਜਿਹੜਾ ਤੁਸੀਂ ਜਿੰਨੀਆਂ ਵੀ ਗੱਲਾਂ ਕਹੀਆਂ ਨੇ, ਅਹ ਸਾਰੀਆਂ ਹੀ ਸੰਗਤਾਂ ਇਹਦੇ ਉੱਤੇ ਜਿਹੜਾ ਹੈ ਉਹ ਪਹਿਰਾ ਦੇਣਗੀਆਂ ਔਰ ਜਾਤ ਪਾਤ ਵਿੱਚੋਂ ਬਾਹਰ ਆ ਕੇ, ਕਿਉਂਕਿ ਲੋੜ ਹੈ ਅਹ ਕੌਣ ਰੰਗਰੇਟਾ ਹੈ, ਕੌਣ ਜੱਟ ਹੈ, ਕੌਣ ਅ, ਰਵਿਦਾਸੀ ਹੈ, ਇਸ ਨਾਲੋਂ ਵੀ ਸਿੱਖ ਹਾਂ ਅਸੀਂ ਸਾਰੇ। ਇਸ ਕਰਕੇ ਸਿੱਖ ਦੇ ਤੌਰ ਦੇ ਉੱਤੇ ਅਸੀਂ ਉਹਨਾਂ ਨੂੰ ਯਾਦ ਕਰੀਏ, ਨਾ ਕਿ ਅਸੀਂ ਉਹਨਾਂ ਨੂੰ ਜਾਤਾਂ ਪਾਤਾਂ ਦੇ ਨਾਂ ਤੇ ਵੰਡੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।